ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੋਸਾਂਝ ਤੇ ਤੁਸੀਂ ਦੇਖ ਰਹੇ ਹੋ ਸ਼ਾਨੇ ਦੁਆਬਾ ਨਿਊਜ਼। ਤੇ ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਪੁਸਤਕ ਮੇਲੇ ਦੇ ਉੱਤੇ, ਜਿਹੜਾ ਕਿ ਡੱਲੇਵਾਲ ਕਾਲਜ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋ ਰਿਹਾ ਹੈ ਔਰ ਹਰ ਸਾਲ ਇਹ ਜਿਹੜਾ ਮੇਲਾ ਜਿਹੜਾ ਵਰਿੰਦਰ ਨਿਮਾਣਾ ਜੀ ਔਰ ਪੰਜਾਬੀ ਵਿਕਾਸ ਮੰਚ ਵੱਲੋਂ ਕਰਵਾਇਆ ਜਾਂਦਾ ਹੈ, ਪੰਜਾਬੀ ਵਿਕਾਸ ਮੰਚ ਹਰਿਆਣਾ। ਔਰ ਇਹੋ ਜਿਹੀਆਂ ਜਿਹੜੀਆਂ ਵੰਨਗੀਆਂ ਦੇ ਵਿੱਚ ਦੇਖੀਆਂ ਜਾਂਦੀਆਂ ਨੇ, ਜਿਹੜੀ ਸੱਭਿਆਚਾਰ ਨਾਲ ਸੰਬੰਧਿਤ ਨੇ। ਤੋ ਅੱਜ ਮੈਂ ਤੁਹਾਨੂੰ ਇੱਥੇ ਲੈ ਕੇ ਆਇਆ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਥੱਲੇ ਦਿੱਤਾ ਲਾਲ ਬਟਨ ਹੈ ਇਹਨੂੰ ਦਬਾ ਦੇਣਾ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦੇਣਾ, ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਆਜੋ ਤੁਹਾਨੂੰ ਦਿਖਾਲਦੇ ਹਾਂ ਇਸ ਪੁਸਤਕ ਮੇਲੇ ਦੀਆਂ ਝਲਕੀਆਂ।
ਦਸ ਲੱਖ ਜਿੰਨਾ ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ, ਮਗਰੋਂ ਫਰੈਸ਼ ਹੋ ਰਹੀ ਹੁੰਦੀ ਆ, ਅਸੀਂ ਆਪਣਾ ਖਾਣਾ ਕਰਕੇ ਗਏ। ਮਨਿੰਦਰ ਜੀ, ਮੇਰਾ ਦੋਸਤ ਹੈ ਗੁਰਪ੍ਰੀਤ, ਛੋਟੀ ਕਵਿਤਾ ਲਿਖਦਾ ਮਾਨਸੇ ਜ਼ਿਲ੍ਹੇ ਦਾ ਖੋਜ ਅਫਸਰ ਆ। ਉਹਦੀ ਇੱਕ ਕਵਿਤਾ ਪੰਜ ਚਾਰ ਲਾਈਨਾਂ ਦੀ ਆ। ਉਸ ਕਵਿਤਾ ਵਿੱਚ ਲਿਖਦਾ ਵੀ ਜੇਕਰ ਪੁੱਛੇ ਕੋਈ ਮੈਨੂੰ, ਦੁਨੀਆ ਦਾ ਸਭ ਤੋਂ ਵਧੀਆ ਸੰਗੀਤ ਕਿਹੜਾ ਚੰਗਾ ਲੱਗਦਾ ਹੈ ਤੈਨੂੰ? ਜੇ ਕੋਈ ਪੁੱਛੇ ਮੈਨੂੰ, ਦੁਨੀਆ ਦਾ ਸਭ ਤੋਂ ਵਧੀਆ ਸੰਗੀਤ ਕਿਹੜਾ ਚੰਗਾ ਲੱਗਦਾ ਹੈ ਤੈਨੂੰ, ਤਾਂ ਮੈਂ ਆਖਾਂ ਕਿਤਾਬ ਦੇ ਪੰਨੇ ਪਲਟਣ ਦੀ ਆਵਾਜ਼। ਕਵਿਤਾ ਖਤਮ ਹੈ। ਕਦੀ ਮਹਿਸੂਸ ਕਰਕੇ ਦੇਖੋ, ਕਿਤਾਬ ਦੇ ਪੰਨੇ ਪਲਟਣ ਵਾਲੀ ਜਿਹੜੀ ਆਵਾਜ਼ ਆ ਰਹੀ, ਉਹ ਅਸਲੀ ਸੰਗੀਤ ਆ। ਉਸ ਸੰਗੀਤ ਨੂੰ ਅਸੀਂ ਆਪਣੇ ਕੋਲ ਰੱਖੀਏ। ਤੁਸੀਂ ਸਾਹਮਣੇ ਕਰਤਾਰ ਸਿੰਘ ਸਰਾਭਾ ਦੀ ਫੋਟੋ ਦੇਖ ਰਹੇ ਹੋ। ਕਰਤਾਰ ਸਿੰਘ ਸਰਾਭੇ ਦੀ ਫੋਟੋ ਸਾਨੂੰ ਨਜ਼ਰ ਆ ਰਹੀ ਆ। ਸਰਾਭੇ ਦੀ ਫੋਟੋ ਚੌਵੀ ਘੰਟੇ ਇੰਡੀਆ ਵਿੱਚ ਸਰਦਾਰ ਭਗਤ ਸਿੰਘ ਆਪਣੀ ਜੇਬ ਦੇ ਵਿੱਚ ਰੱਖਿਆ ਕਰਦਾ ਸੀ। ਉਹ ਕਹਿੰਦਾ ਸੀ ਕਿ ਮੈਂ ਸਰਾਭੇ ਵਰਗਾ ਬਣਨਾ ਚਾਹੁੰਦਾ। ਸਰਾਭਾ ਵੀ ਕਿਤਾਬਾਂ ਨੂੰ ਬਹੁਤ ਮੁਹੱਬਤ ਕਰਦਾ ਸੀ। ਗਦਰ ਪਾਰਟੀ ਦੀ ਪ੍ਰੈਸ ਵਿੱਚ ਚੌਵੀ ਘੰਟੇ ਕੰਮ ਕਰਦਾ ਰਿਹਾ ਕਰਤਾਰ ਸਿੰਘ ਸਰਾਭਾ। ਜਿਹੜੀ ਗਦਰ ਅਖਬਾਰ ਛਪਦੀ ਸੀ, ਗਦਰ ਅਖਬਾਰ ਨੂੰ ਐਡਿਟ, ਕਿਤਾਬਾਂ ਨੂੰ ਮੋਹ ਕਰਨਾ ਸਿੱਖਿਆ। ਜਦੋਂ ਭਗਤ ਸਿੰਘ ਆਪਣੇ ਘਰਦਿਆਂ ਤੋਂ ਬਾਗੀ ਹੋ ਕੇ ਕਾਨਪੁਰ ਚਲ ਗਿਆ, ਘਰਦਿਆਂ ਤੋਂ ਦੌੜ ਗਿਆ ਸੀ, ਵੀ ਜਦੋਂ ਘਰਦਿਆਂ ਨੇ ਸੋਚਿਆ ਵੀ ਇਹਦਾ ਚਾਚਾ ਵੀ ਦੇਸ਼ ਭਗਤੀ ਦੀ ਜੰਗ ਦੇ ਵਿੱਚ ਕੁੱਟਿਆ ਪਿਆ, ਦਾਦਾ ਵੀ ਕੁੱਟਿਆ ਪਿਆ, ਬਾਕੀ ਵੀ ਖੈਰ ਸੀ, ਚੱਪਲਾਂ ਦੀਆਂ ਬੱਦਰਾਂ ਵੀ ਟੁੱਟੀਆਂ ਹੋਈਆਂ ਸੀ। ਜਦੋਂ ਚੰਦਰ ਸ਼ੇਖਰ ਆਜ਼ਾਦ ਹੋਣਾਂ ਦਾ ਪਹਿਲੀ ਮੀਟਿੰਗ ਹੁੰਦੀ ਹੈ ਨਾ, ਜਦੋਂ ਉਹ ਆਪਣੇ ਕੋਟ ਦਾ ਪੱਲਾ ਚੱਕਦਾ, ਫਟਿਆ ਹੋਇਆ ਕੋਟ ਜਿਹਦੇ ਜੇਬ ਦੇ ਵਿੱਚ ਚਾਰ ਛਿੱਲੜ ਹੈ ਨਹੀਂ ਸੀ, ਪਰ ਕਿਤਾਬ ਸੀ।
ਪਿਛਲੇ ਵੀਹ ਸਾਲਾਂ ਤੋਂ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਲੜਕੀਆਂ ਲਈ ਇੱਕੋ ਇੱਕ ਮਾਨਤਾ ਪ੍ਰਾਪਤ ਵੋਕੇਸ਼ਨਲ ਐਜੂਕੇਸ਼ਨਲ ਸਕੂਲ ਸ਼ਾਨੇ ਦੁਆਬਾ ਵੋਕੇਸ਼ਨਲ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜਿੱਥੇ ਲੜਕੀਆਂ ਨੂੰ cutting, tailoring, fashion designing, dress designing ਅਤੇ ਕੰਪਿਊਟਰ ਦੇ ਸਾਰੇ ਕੋਰਸਿਸ, ਟੈਲੀ, ਅਕਾਊਂਟ ਅਤੇ ਹੋਰ ਸਾਰੇ ਕੋਰਸ ਜਿਹੜੇ ਨੇ ਖੁੱਲ੍ਹੀ ਹਵਾਦਾਰ ਬਿਲਡਿੰਗ ਵਿੱਚ ਕਰਵਾਏ ਜਾਂਦੇ ਹਨ ਅਤੇ ਇਹਦੇ ਨਾਲ ਹੀ ਬਿਊਟੀਸ਼ਨ ਦੇ ਸਾਰੇ ਜਿਹੜੇ ਕੋਰਸ ਨੇ ਜਿਵੇਂ ਕਿ basic modern beautician, hair makeup, nail extension, nail art, mehndi ਅਤੇ ਬਿਊਟੀਸ਼ਨ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ ਤੇ ਨਾਲ ਉਹਨਾਂ ਨੂੰ ਵਿਦੇਸ਼ਾਂ ਵਿੱਚ ਮਾਨਤਾ ਪ੍ਰਾਪਤ, ਦੇਸ਼ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਤੋ ਜਲਦੀ ਸੰਪਰਕ ਕਰੋ। ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ ਵਿੱਚ ਦਾਖਲਾ ਸ਼ੁਰੂ ਹੈ। ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ, ਉੱਥੇ ਦਾਖਲਾ ਜ਼ਰੂਰ ਦਿਵਾਓ। ਫੋਨ ਨੰਬਰ ਅਠਾਨਵੇਂ ਇੱਕ ਇਕਵੰਜਾ ਸੈਂਤੀ ਦੋ ਇਕਵੰਜਾ।
ਸਟਾਲ ਦੇ ਉੱਪਰ ਕਿਤਾਬਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ। ਬੱਚਿਓ, ਥੋੜੇ ਬਹੁਤੇ ਪੈਸੇ ਜੋੜ ਕੇ ਕਿਤਾਬਾਂ ਖਰੀਦਿਆ ਕਰੋ। ਘਰ ਦੇ ਵਿੱਚ ਇੱਕ ਕਾਰਨਰ ਲੱਭੋ ਛੋਟਾ ਜਿਹਾ, ਉਸ ਕਾਰਨਰ ਦੇ ਵਿੱਚ ਆਪਣੀਆਂ ਕਿਤਾਬਾਂ ਰੱਖੋ ਲਿਆ ਕੇ। ਤੁਹਾਡਾ ਕੋਈ ਗੈਸਟ ਆਵੇ, ਉਹ ਆ ਕੇ ਤੁਹਾਡਾ ਕਾਰਨਰ ਦੇਖੇ ਤੇ ਉਹਨੂੰ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਤੁਹਾਡੇ ਕਾਰਨਰ ਵੱਲ ਦੇਖ ਕੇ ਅਕਲ ਆ ਜਾਵੇ ਵੀ ਇਹਦੇ ਕੋਲ ਕਿਤਾਬਾਂ, ਇਸ ਮੁੰਡੇ ਕੋਲ ਜਾਂ ਕੁੜੀ ਕੋਲ ਕਿਤਾਬਾਂ, ਮੈਂ ਇਹਨਾਂ ਗੱਲ ਕਿੱਦਾਂ ਕਰਨੀ ਜਾਂ ਮੈਂ ਇਹਨਾਂ ਕਿਹੜੀ ਭਾਸ਼ਾ। ਉੱਥੇ ਤਿੰਨ ਦਿਨ ਦੇ ਵਿੱਚ ਵੀਹ ਲੱਖ ਰੁਪਏ ਦੀਆਂ ਕਿਤਾਬਾਂ ਵਿਕੀਆਂ। ਵੀਹ ਲੱਖ ਰੁਪਇਆ ਕੋਈ ਥੋੜਾ ਨਹੀਂ ਹੁੰਦਾ। ਔਰ ਜੇ ਵੀਹ ਲੱਖ ਰੁਪਏ ਦੀਆਂ ਕਿਤਾਬਾਂ ਵਿਕੀਆਂ, ਇਹਦਾ ਮਤਲਬ ਜਿਹੜੇ ਦੋਸਤਾਂ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਕੱਢੇ ਆ ਕਿਤਾਬਾਂ ਖਰੀਦਣ ਲਈ, ਤਾਂ ਉਹ ਕਿਤਾਬਾਂ ਉਹਨਾਂ ਨੇ ਘਰ ਦਾ ਸ਼ਿੰਗਾਰ ਨਹੀਂ ਬਣਾਉਣੀ, ਉਹ ਕਿਤਾਬਾਂ ਉਹਨਾਂ ਨੇ ਪੜ੍ਹਨੀਆਂ ਜਾ ਕੇ। ਉਹ ਜਿਹੜਾ ਬੰਦਾ ਕਿਤਾਬਾਂ ਪੜ੍ਹੂਗਾ, ਉਹ ਤੋਂ ਦੂਜਾ ਬੰਦਾ ਹਮੇਸ਼ਾ ਡਰੂਗਾ। ਇਹ ਇਹ ਸਿਰਫ ਨੌਕਰੀ ਲੈਣ ਲਈ ਹੀ ਜ਼ਰੂਰੀ ਨਹੀਂ ਕਿਤਾਬਾਂ, ਇਹ ਸਾਨੂੰ ਰੁਸ਼ਨਾਉਂਦੀਆਂ ਆ, ਸਾਡੇ ਵਿੱਚ ਚੇਤਨਾ ਪੈਦਾ ਕਰਦੀਆਂ, ਸਾਡੇ ਵਿੱਚ ਸਵਾਦ ਪੈਦਾ ਕਰਨ ਦੀ ਤਾਕਤ ਲਿਆਉਂਦੀਆਂ। ਸੋ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ, ਦੋ ਦਿਨ ਤੁਸੀਂ ਇਸ ਸਟੇਜ ਤੋਂ ਸੱਭਿਆਚਾਰਕ ਗਤੀਵਿਧੀਆਂ ਵੀ ਦੇਖਣੀਆਂ ਤੇ ਨਾਲ ਦੀ ਨਾਲ ਭਾਵੇਂ ਆਪਾਂ ਦਸ ਰੁਪਏ ਦੀ ਕਿਤਾਬ ਖਰੀਦ ਕੇ ਲਿਜਾਈਏ, ਜਿਹੜਾ ਭਾਸ਼ਾ ਵਿਭਾਗ ਦਾ ਸਟਾਲ ਆ ਨਾ, ਉੱਥੇ ਪੰਜ ਸੱਤ ਰੁਪਏ ਦੀ ਕਿਤਾਬ ਵੀ ਹੈਗੀ ਹੈ। ਤੁਸੀਂ ਨੰਦ ਲਾਲ ਨੂਰਪੁਰੀ ਦਾ ਨਾਮ ਸੁਣਿਆ, ਵੱਡਾ ਬੰਦਾ, ਉਹਦੀ ਸਿਲੈਕਟਡ ਪੋਇਟਰੀ ਦੀ ਕਿਤਾਬ ਆ ਜਿਹਦੀ ਕੀਮਤ ਆ ਨੌ ਰੁਪਏ। ਤੁਹਾਨੂੰ ਕਿਸੇ ਯੂਨੀਵਰਸਿਟੀ ਦੇ ਵਿੱਚੋਂ ਨਹੀਂ ਮਿਲਣੀ ਜਾਂ ਕਿਸੇ ਦੁਕਾਨ ਤੋਂ ਨਹੀਂ ਮਿਲਣੀ। ਮੇਰਾ ਖਿਆਲ ਚਾਹ ਦਾ ਕੱਪ ਵੀ ਦਸ ਪੰਦਰਾਂ ਰੁਪਏ ਦਾ ਹੋਣਾ ਤੇ ਨੰਦ ਲਾਲ ਨੂਰਪੁਰੀ ਦੀ ਕਿਤਾਬ ਸਾਨੂੰ ਨੌ ਰੁਪਏ ਦੀ ਮਿਲ ਰਹੀ। ਔਰ ਉਹਦੇ ਵਿੱਚ ਏਦਾਂ ਦੀਆਂ ਕਵਿਤਾਵਾਂ, ਜੇ ਤੁਸੀਂ ਕਵਿਤਾ ਪੜ੍ਹੋਗੇ ਤਾਂ ਤੁਹਾਡਾ ਦਿਲ 'ਚ ਭਾਰਾ ਹੋਊ। ਕਿੱਥੇ ਮਾਤਾ ਤੋਰਿਆ ਜੀਤ ਤੇ ਜੁਝਾਰ। ਜਦੋਂ ਅਸੀਂ ਪੂਰੀ ਕਵਿਤਾ ਪੜ੍ਹਦੇ ਹਾਂ, ਮੇਰੇ ਕੋਲ ਕਦੀ ਪੂਰੀ ਕਵਿਤਾ ਪੜ੍ਹਾ ਨਹੀਂ ਹੋਈ ਕਲਾਸ ਦੇ ਵਿੱਚ। ਪਤਾ ਨਹੀਂ ਕਿੱਦਾਂ ਮੈਂ ਆਪਣਾ ਆਪ ਰੋਕ ਕੇ ਰੱਖਦਾ ਹੁੰਦਾ ਸੀ ਵੀ ਯਾਰ ਇੰਨਾ ਜਜ਼ਬਾਤੀ ਕਰ ਦਿੰਦੀ ਆ ਕਵਿਤਾ, ਐਡੇ ਵੱਡੇ ਸ਼ਹੀਦਾਂ ਦੇ ਨੈਣ ਨਕਸ਼ ਸਾਡੇ ਸਾਹਮਣੇ ਪੇਸ਼ ਕਰ ਦਿੰਦੀ ਆ। ਸੋ ਲਿਟਰੇਚਰ ਇਹ ਆ, ਇਸ ਲਿਟਰੇਚਰ ਦੇ ਨਾਲ ਆਪਾਂ ਜੁੜਨਾ। ਸਾਨੂੰ ਅੱਛੇ ਅਧਿਆਪਕ ਮਿਲੇ ਜਿਨ੍ਹਾਂ ਨੇ ਸਾਨੂੰ ਇਹ ਚੰਗੀਆਂ ਚੀਜ਼ਾਂ ਦੱਸੀਆਂ, ਆਪਾਂ ਉਹਨਾਂ ਦਾ ਲੜ ਫੜਿਆ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਸਾਡੀ ਇਹ ਗੱਲ ਸਾਡੇ ਵਿਦਿਆਰਥੀਆਂ ਵਿੱਚ ਵੀ ਪਹੁੰਚੇ।
ਦੇਖੋ, ਕਿਤਾਬਾਂ ਵਿੱਚ ਤਾਕਤ ਕਿੰਨੀ ਹੁੰਦੀ ਹੈ। ਜਿਹੜੀ ਮੈਂ ਗੱਲ ਕਰ ਰਿਹਾ ਸੀ ਨਾ ਆਪਣੀ ਕਿਤਾਬ ਦੀ ਬੀਜ ਤੋਂ ਬਿਰਖ ਤੱਕ ਦੀ, ਉਹ ਸਾਊਥ ਤੋਂ ਡੀਸੀ ਆਈ ਸੀ ਇੱਥੇ ਹੁਸ਼ਿਆਰਪੁਰ ਦੇ ਵਿੱਚ ਤੇ ਮੇਰੀ ਡਿਊਟੀ ਲੱਗ ਗਈ ਉਹਨਾਂ ਨੂੰ ਪੰਜਾਬੀ ਸਿਖਾਉਣ ਦੀ। ਤਮਿਲ ਭਾਸ਼ਾ ਦਾ ਬੰਦਾ, ਮੈਂ ਉਹਨੂੰ ਪੰਜਾਬੀ ਸਿਖਾਉਣੀ ਸੀ। ਜਦੋਂ ਮੈਂ ਉਹਦੇ ਕੋਲ ਪੰਜਾਬੀ ਸਿਖਾਉਣ ਗਿਆ, ਮੇਰੇ ਕੋਲ ਹਮੇਸ਼ਾ ਇੱਕ ਕਿਤਾਬ ਹੁੰਦੀ ਹੈ। ਮਨਿੰਦਰ ਮੈਡਮ, ਤੁਸੀਂ ਕਹਿ ਰਹੇ ਸੀ ਕਿ ਸਾਡੇ ਬੈੱਡ ਦੀਆਂ ਢੋਆਂ ਤੇ ਕਿਤਾਬਾਂ ਹੋਣੀਆਂ ਚਾਹੀਦੀਆਂ। ਸਾਡੇ ਸੱਚੀ ਮੁੱਚੀ ਬੈੱਡ ਦੇ ਢੋ ਵੀ ਭਰੇ ਆ ਤੇ ਜੇ ਮੇਰੀ ਗੱਡੀ ਦੀ ਡਿੱਗੀ ਖੋਲੂਗੀ, ਅੱਗੇ ਵੀ ਕਿਤਾਬਾਂ ਪਈਆਂ, ਪਿੱਛੇ ਵੀ ਕਿਤਾਬਾਂ ਪਈਆਂ। ਉਹ ਡੀਸੀ ਸੱਚੀ ਥੋੜਾ ਆਕੜ ਸੁਭਾਅ ਦਾ ਸੀ, ਸਖਤ ਸੁਭਾਅ ਦਾ ਸੀ, ਪਰ ਮੈਂ ਉਹਨਾਂ ਨੂੰ ਕਈ ਦਿਨ ਜਾ ਕੇ ਇੱਥੇ ਗੱਲਾਂ ਕੀਤੀਆਂ ਪੰਜਾਬ ਦੀ ਭਾਸ਼ਾ ਬਾਰੇ, ਪੰਜਾਬ ਦੇ ਸੱਭਿਆਚਾਰ ਬਾਰੇ, ਪੰਜਾਬ ਦੀਆਂ ਕਿਤਾਬਾਂ ਬਾਰੇ। ਗੱਲਾਂ ਸੁਣ ਕੇ ਪਤਾ ਨਹੀਂ ਕਿੱਦਾਂ ਦਾ ਜਾਦੂ ਹੋਇਆ। ਸ਼ਾਮ ਨੂੰ ਉਹਦੇ ਪੀਏ ਦਾ ਫੋਨ ਆ ਗਿਆ ਕਿ ਡਾਕਟਰ ਸਾਹਿਬ, ਆਪਣੇ ਘਰ ਦੀ ਲੋਕੇਸ਼ਨ ਭੇਜੋ, ਵੀ ਡੀਸੀ ਸਾਹਿਬ ਤੁਹਾਡੇ ਘਰ ਆਉਣਾ ਚਾਹੁੰਦੇ ਆ।
ਕਰਦਾ ਸੀ ਕਿ ਡਾਕਟਰ ਸਾਹਿਬ ਨੂੰ ਬੋਲੀ ਜਾਣ, ਕਿਉਂਕਿ ਸਾਰਿਆਂ ਨੇ ਹੁਣ ਆਪਣੀਆਂ ਇਦਾਂ ਕਹ ਲਓ ਵੀ ਬਿਰਤੀ ਇਕਾਗਰ ਕਰ ਲਈ ਸੀ। ਤੋ ਜਦੋਂ ਡਾਕਟਰ ਸਾਹਿਬ ਨੇ ਬੋਲਣਾ ਸ਼ੁਰੂ ਕੀਤਾ ਸੀ, ਮੇਰੇ ਮਨ ਦੇ ਵਿੱਚ ਵੀ ਇੱਕ ਵਿਚਾਰ ਆਇਆ ਸੀਗਾ ਕਿ ਮੈਂ ਉੱਠ ਕੇ ਜਾਵਾਂ ਤੇ ਜਿਹੜੇ ਵਿਦਿਆਰਥੀ ਜਿਹਨਾਂ ਵਿਦਿਆਰਥੀਆਂ ਦਾ ਇੱਥੇ ਦਿਲ ਨਹੀਂ ਲੱਗਦਾ, ਉਹਨਾਂ ਨੂੰ ਬੇਨਤੀ ਕਰਾਂ ਕਿ ਥੱਲੇ ਚਾਹ ਦਾ ਸਟਾਲ ਲੱਗਾ ਆ, ਧੁੱਪ ਬਹੁਤ ਸੋਹਣੀ ਖਿੜੀ ਹੋਈ ਆ, ਤੇ ਤੁਸੀਂ ਧੁੱਪੇ ਬੈਠੋ, ਆਨੰਦ ਮਾਣੋ। ਕਈ ਵਾਰੀ ਸਾਡੇ ਨਾ ਦਿਮਾਗ ਦੇ ਵਿੱਚ ਗੱਲ ਆ ਜਾਂਦੀ ਆ ਕਿ ਸਾਡੇ ਕਾਲਜ ਦੇ ਵਿੱਚ ਇਹ ਕਿਹੜੇ ਜਿਹੜੇ ਆ ਸਿਰ ਫਿਰੇ ਜਿਹੇ ਬੰਦੇ ਆਣ ਕੇ ਸਾਨੂੰ ਕਿਤਾਬਾਂ ਪੜ੍ਹਨ ਵਾਲੇ ਜਿਹੜੀ ਆ ਅਕਲ ਦੇਣ ਵਾਲੇ ਆ, ਸਾਡੇ ਕੋਲ ਤਾਂ ਸਿਲੇਬਸ ਦੀਆਂ ਕਿਤਾਬਾਂ ਨਹੀਂ ਪੜ੍ਹ ਹੁੰਦੀਆਂ। ਤੋ ਮੈਂ ਬੱਚਿਓ, ਜਦੋਂ ਡਾਕਟਰ ਸਾਹਿਬ ਅਹ, ਗੱਲ ਕਰਕੇ ਗਏ ਆ, ਮੈਂ ਉਹਦੀ ਲਗਾਤਾਰਤਾ ਦੇ ਵਿੱਚ ਹੀ ਗੱਲ ਕਰੂੰਗਾ ਕਿ ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਕੂਲ ਆ ਔਰ ਜ਼ਿੰਦਗੀ ਦੇ ਜਿਹੜੇ ਸਕੂਲ ਦੀਆਂ ਜਿਹੜੀਆਂ ਪ੍ਰੀਖਿਆਵਾਂ ਆ, ਪਾਸ ਕਰਨ ਲਈ ਤੁਹਾਨੂੰ ਬੜੇ ਨੁਕਤੇ ਜਿਹੜੇ ਹੈਗੇ ਆ, ਉਹ ਸਿੱਖਣੇ ਪੈਂਦੇ ਆ। ਅੱਜ ਅਸੀਂ ਉਸ ਪੱਥਰ ਯੁੱਗ ਤੋਂ ਤਰੱਕੀ ਕਰਦੇ ਕਰਦੇ ਮਤਲਬ ਉਸ ਗਲੋਬਲ ਯੁੱਗ ਦੇ ਵਿੱਚ ਪਹੁੰਚ ਗਏ ਹਾਂ ਕਿ ਸਾਡੀ ਜ਼ਿੰਦਗੀ ਦੀ ਹਰ ਖੁਸ਼ੀ ਸਾਡੇ ਸਾਡੀ ਮੁੱਠੀ ਦੇ ਵਿੱਚ ਆ। ਤੋ ਐਡੇ ਐਡੇ ਮਸਲੇ ਆ ਕਿ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਸੀਗਾ ਨਾ ਕਿ
Shane Doaba vocational training institute, ਪਹਾੜੀ ਗੇਟ, ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਲੜਕੀਆਂ ਨੂੰ beautician, cutting, tailoring, fashion designing, computer ਦੇ ਸਾਰੇ ਕੋਰਸ ਤੇ ਕੁਕਿੰਗ ਦੇ ਸਾਰੇ ਕੋਰਸ ਕਰਵਾ ਰਿਹਾ ਹੈ। ਤੁਸੀਂ ਵੀ ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ। ਉਹਨਾਂ ਦੇ ਉੱਜਵਲ ਭਵਿੱਖ ਲਈ ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਦਾਖਲਾ ਜ਼ਰੂਰ ਦਿਵਾਓ। ਇੱਥੇ ਚੱਲ ਰਹੇ ਹਨ ਬਿਊਟੀਸ਼ਨ ਦੇ modern course, nail art, makeup, mehndi, cutting, tailoring, fashion designing ਔਰ ਕੰਪਿਊਟਰ ਦੇ ਸਾਰੇ ਕੋਰਸ ਔਰ ਕੁਕਿੰਗ ਦੇ ਸਾਰੇ ਕੋਰਸ। ਇਹ ਸਾਰੇ ਕੋਰਸਾਂ ਦੇ ਸਰਟੀਫਿਕੇਟ ਦੇਸ਼ ਵਿਦੇਸ਼ ਵਿੱਚ ਵੀ ਮਾਨਤਾ ਪ੍ਰਾਪਤ ਹੋਣਗੇ। ਜਲਦੀ ਸੰਪਰਕ ਕਰੋ ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ,
ਜ਼ਿਲ੍ਹਾ ਹੁਸ਼ਿਆਰਪੁਰ। ਫੋਨ ਨੰਬਰ ਅਠਾਨਵੇਂ ਜ਼ੀਰੋ ਬੱਤੀ ਪੰਤਾਲੀ ਸੱਤ ਸਤਾਰਾਂ, ਚੁਰਾਨਵੇਂ ਇੱਕ ਸੌ ਇਕਹੱਤਰ ਚੁਹੱਤਰ ਛੇ ਤਿਹੱਤਰ।
ਜੀ, ਮੈਂ ਮੰਚ ਤੇ ਸੱਦਾ ਦੇਵਾਂਗੀ ਗੁਰਪ੍ਰੀਤ ਸਿੰਘ ਸਹੋਤਾ ਜੀ ਨੂੰ, ਜਿਹੜੇ ਕਿ ਆਪਣੀ ਇੱਕ ਛੋਟੀ ਜਿਹੀ ਕਵਿਤਾ ਸਾਡੇ ਨਾਲ ਸਾਂਝੀ ਕਰਨਗੇ। ਗੁਰਪ੍ਰੀਤ ਸਿੰਘ ਸਹੋਤਾ ਜੀ।
ਸਾਰਿਆਂ ਨੂੰ ਪੰਜਾਬੀ ਵਿਕਾਸ ਮੰਚ ਹਰਿਆਣਾ ਵੱਲੋਂ ਜੋ ਪੁਸਤਕ ਮੇਲਾ ਕਰਵਾਇਆ ਜਾ ਰਿਹਾ ਹੈ, ਬਹੁਤ ਹੀ ਵਧੀਆ।
ਵਿਕਾਸ ਮੰਚ ਹਰਿਆਣਾ ਵੱਲੋਂ ਕਰਵਾਏ ਜਾ ਰਹੇ
ਇੱਥੇ ਅਸੀਂ ਬੁੱਕਸ ਵਗੈਰਾ ਜਿਹੜੀਆਂ ਦੇਖੀਆਂ ਨੇ, ਬਹੁਤ ਹੀ ਪਿਆਰੀਆਂ ਪਿਆਰੀਆਂ ਬੁੱਕਸ, ਇਤਿਹਾਸ ਨਾਲ ਜੋੜਦੀਆਂ ਹੋਈਆਂ ਬੁੱਕਸ।
ਦਰਜਾ ਬਦਰਜਾ
ਅੱਜ ਜੋ ਨੌਜਵਾਨ ਪੀੜ੍ਹੀ ਹੈ, ਤੁਹਾਨੂੰ ਪਤਾ ਹੈ ਕਿ ਫੋਨਾਂ ਦੇ ਅੱਜ ਕੱਲ ਵਿੱਚ ਜਿਹੜੀਆਂ ਵੜ ਕੇ ਰਹਿ ਗਈਆਂ।
ਤੇ ਵੱਖ-ਵੱਖ
ਹਰ ਇੱਕ ਨੂੰ ਚਾਹੀਦਾ ਹੈ ਕਿ ਬੁੱਕਸ ਵਗੈਰਾ ਦੇ ਨਾਲ ਪਿਆਰ ਕਰੋ।
ਵਿਦਿਆਰਥੀਆਂ ਨੂੰ
ਪੁਰਾਤਨ ਸਮੇਂ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਵੇਂ ਜੋ ਪੁਰਾਣੇ ਸਾਡੇ ਜੋ ਬਜ਼ੁਰਗ ਸਨ, ਲੋਕ ਸਨ, ਜੋ ਬੁੱਕਸ ਦੇ ਨਾਲ ਪਿਆਰ ਕਰਦੇ ਸਨ, ਬੁੱਕਸ ਨੂੰ ਆਪਣਾ ਜੋ ਮੰਨਦੇ ਸਨ।
ਮੈਂ ਪੰਜਾਬੀ ਵਿਕਾਸ ਮੰਚ ਹਰਿਆਣਾ ਨੂੰ ਇਸ ਸਫਲ
ਅੱਜ ਕੱਲ ਦੀ ਸਕਰੀਨ ਜੋ ਸਕਰੀਨ ਹੈ, ਉਹਨੇ ਸਾਨੂੰ ਇਹ ਬੁੱਕਸ ਤੋਂ ਵਿਛ- ਅਹ ਵਿਛੋੜਾ ਕਰਵਾ ਦਿੱਤਾ ਹੈ।
ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ
ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ ਕਿ ਪੰਜਾਬੀ ਵਿਕਾਸ ਮੰਚ ਹਰਿਆਣਾ ਵੱਲੋਂ ਡੱਲੇਵਾਲ ਕਾਲਜ ਦੇ ਵਿੱਚ ਜੋ ਬੁੱਕਸ ਜੋ ਜੋ ਮੇਲਾ ਲਗਵਾਇਆ ਗਿਆ ਸੀਗਾ, ਬਹੁਤ ਹੀ ਸਫਲਪੂਰਨ ਰਿਹਾ ਆ।
ਅੱਜ ਜਿਵੇਂ ਜਿਵੇਂ ਤਕਨੀਕੀ ਯੁੱਗ ਅੱਗੇ ਵਧਦਾ ਜਾ ਰਿਹਾ, ਸਾਡੇ ਵਿਦਿਆਰਥੀ, ਸਾਡੇ ਲੋਕ ਪੁਸਤਕਾਂ ਤੋਂ ਲਗਾਤਾਰ
ਅਸੀਂ ਵੀ ਗੁਰੂ ਨਾਨਕ ਕਾਲਜ ਨੌਸ਼ਹਿਰਾ ਵੱਲੋਂ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਾਂ ਤੇ ਬੱਚਿਆਂ ਨੂੰ ਲਿਆ ਕੇ ਇੱਥੇ ਜੋ ਉਹਨਾਂ ਨੂੰ ਬੁੱਕਸ ਦੇ ਨਾਲ ਜੋੜਿਆ, ਸਾਨੂੰ ਵੀ ਬਹੁਤ ਖੁਸ਼ੀ ਹੋਈ।
ਦੂਰ ਜਾ ਰਹੇ ਨੇ ਔਰ ਕਾਫੀ ਜਿਹੜੇ ਆ ਸਾਡੇ ਵਿਦਿਆਰਥੀਆਂ ਲਈ, ਸਾਡੇ ਬੱਚਿਆਂ ਲਈ ਸਹਾਈ ਸਿੱਧ ਹੁੰਦੇ ਆ।
ਸੋ ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਸੋ ਇਸ ਕਰਕੇ, ਕਿਉਂਕਿ ਕਿਤਾਬਾਂ ਇੱਕ ਜੀਵਨ ਦਾ ਜਿਹੜਾ ਉਹ ਦਰਪਣ ਆ, ਕਿਤਾਬਾਂ ਇੱਕ ਰਾਹ ਬਸੇਰੇ ਦਾ ਕੰਮ ਕਰਦੀਆਂ। ਚੰਗੀਆਂ ਕਿਤਾਬਾਂ ਪੜ੍ਹਨਾ ਤੇ ਚੰਗੀਆਂ ਕਿਤਾਬਾਂ ਮਿਲਣਾ। ਸੋ ਇਸ ਮੇਲੇ ਦੀ ਇਹ ਖਾਸੀਅਤ ਆ ਕਿ ਇੱਥੋਂ ਜਦੋਂ ਵੀ ਤੁਸੀਂ ਥੱਲੇ ਕਿਤਾਬਾਂ ਦੇ ਕਿਹੋ ਜਿਹਾ ਕਵੀ ਬਾਰੇ ਮੈਂ ਕੁਝ ਬੋਲਾਂ,
ਹਾਂਜੀ ਸਰ, ਕਿਹੜੇ ਸਕੂਲ ਤੋਂ ਆਏ ਹੋ?
Saint Soldier Divine Public School Garhdiwala ਤੋਂ।
ਪਰ ਉਸ ਸਾਡੇ ਵੀਰ ਨੇ ਉਸ ਪੇਸ਼ਕਸ਼ ਨੂੰ ਵੀ ਵਧੀਆ ਢੰਗ ਦੇ ਨਾਲ ਕੀਤਾ,
ਅੱਛਾ, ਕਿੰਨੇ ਬੱਚੇ ਬੁੱਕਸ ਮੇਲੇ 'ਚ ਤੁਹਾਡੇ ਆਏ ਨੇ?
ਸਾਡੇ ਬੱਚੇ ਪਲੱਸ ਟੂ ਦੇ ਜਿੰਨੇ ਵੀ ਅਪਰੋਕਸੀਮੇਟਲੀ ਚਾਲੀ ਦੇ ਨੀਅਰ ਅਬਾਊਟ ਬੱਚੇ ਪਹੁੰਚੇ ਆ ਤੇ ਇਹਨਾਂ ਨੇ ਕਾਫੀ ਕਿਤਾਬਾਂ ਦੇ ਵਿੱਚ ਰੁਚੀ ਦਿਖਾਲੀ ਆ, ਕਿਉਂਕਿ ਪ੍ਰਿੰਸੀਪਲ ਰੁਪਿੰਦਰਜੀਤ ਸਿੰਘ ਜੀ ਖੁਦ ਪੰਜਾਬੀ ਵਿਸ਼ੇ ਦੇ ਨਾਲ ਰਿਲੇਟਡ ਆ ਤੇ ਬੱਚਿਆਂ ਨੂੰ ਅਨੇਕਾਂ ਜਿਹੜੀਆਂ ਆ ਪੰਜਾਬੀ ਦੇ ਨਾਲ ਰਿਲੇਟਡ ਜਿਹੜੀਆਂ ਕਿਤਾਬਾਂ ਦੇ ਬਾਰੇ ਰਿਕਮੈਂਡ ਕਰਦੇ ਰਹਿੰਦੇ ਆ।
ਉਹਦੇ ਵਿੱਚ ਹੋਰ ਜਿਹੜਾ ਉਹ ਚਾਰ ਚੰਨ ਲਾਏ। ਸੋ ਮੈਂ ਇੱਕ ਵਾਰ ਫੇਰ ਪੰਜਾਬੀ ਵਿਕਾਸ ਮੰਚ ਨੂੰ, ਇੱਥੇ ਪਹੁੰਚੀਆਂ ਵੱਖ-ਵੱਖ ਹਸਤੀਆਂ, ਵੱਖ-ਵੱਖ ਸ਼ਖਸੀਅਤਾਂ ਨੂੰ ਔਰ ਇੱਥੇ ਪਹੁੰਚੇ ਵਿਦਿਆਰਥੀਆਂ ਨੂੰ ਇਸ ਮੇਲੇ ਦੀ ਵਧਾਈ ਦਿੰਦਾ ਔਰ ਨਿਮਾਣਾ ਸਾਹਿਬ ਨੂੰ ਖਾਸ ਕਰ ਵਧਾਈ ਦਿੰਦਾ ਕਿ ਉਹ ਇਹੋ ਜਿਹੇ ਸਫਲ ਮੇਲੇ ਦਾ ਹਰ ਸਾਲ ਆਗਾਜ਼ ਕਰਦੇ ਆ ਔਰ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ।
ਤੇ ਅੱਜ ਅਸੀਂ ਇੱਥੇ ਪਹੁੰਚੇ ਆ ਪੁਸਤਕ ਮੇਲੇ ਤੇ, ਬੜੇ ਮਾਣ ਵਾਲੀ ਗੱਲ ਆ। ਅਸੀਂ ਹਰ ਸਾਲ ਆਉਂਦੇ ਆ ਤੇ ਬਹੁਤ ਬੱਚਿਆਂ ਦੀ ਰੁਚੀ ਜਿਹੜੀ ਆ ਅੱਜ ਇੱਥੇ ਦੇਖੀ ਗਈ ਆ। ਮੈਂ ਇਹਨਾਂ ਬੱਚਿਆਂ ਦਾ, ਪ੍ਰਿੰਸੀਪਲ ਰੁਪਿੰਦਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਮਾਂ ਬੋਲੀ ਪੰਜਾਬੀ ਦੇ ਨਾਲ
ਬਹੁਤ ਬਹੁਤ ਧੰਨਵਾਦ।
ਸੋ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ ਸਰਕਾਰੀ ਹਾਈ ਸਕੂਲ ਦਗਾਨਾ ਕਲਾਂ ਤੋਂ ਮੈਡਮ ਹਰਪ੍ਰੀਤ ਕੌਰ ਜੀ।
ਜੁੜੋ, ਵੱਧ ਤੋਂ ਵੱਧ ਕਿਤਾਬਾਂ ਪੜ੍ਹੋ। ਇੱਥੋਂ ਜਿਹੜਾ ਗਿਆਨ ਮਿਲਣਾ, ਇਹ ਗੂਗਲ ਨੇ ਨਹੀਂ ਦੇਣਾ, ਜਿਹੜਾ ਕਿਤਾਬਾਂ ਨੇ ਦੇਣਾ ਆ।
ਆਪ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਇਸ ਕਰਕੇ ਇਹ ਜਿਹੜੇ ਵਿਦਿਆਰਥੀ ਅਲੱਗ-ਅਲੱਗ ਪਿੰਡਾਂ ਤੋਂ ਇਸ ਸਕੂਲ ਦੇ ਸਟੂਡੈਂਟ ਆ, ਤੇ ਮੈਂ ਇਹ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਇਸ ਮੀਡੀਆ ਦੇ ਥਰੂ ਕਰਦਾ ਆ, ਇਹਨਾਂ ਭਾਜੀ ਹੁਣਾਂ ਦੇ ਮੀਡੀਆ ਦੇ ਥਰੂ ਕਿ ਜਰੂਰ ਵੱਧ ਤੋਂ ਵੱਧ ਕਿਤਾਬਾਂ ਦੇ ਨਾਲ ਜੁੜੋ।
ਤੇ ਇਹਨਾਂ ਦੇ ਨਾਲ ਹੀ ਪਹੁੰਚੇ ਨੇ ਮੈਡਮ ਦਲਜੀਤ ਕੌਰ ਜੀ, ਪੰਜਾਬੀ ਸੇ, ਤੇ ਸਰਬਜੀਤ ਸਿੰਘ ਜੀ। ਸੋ ਮੈਂ ਮੈਡਮ
ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ ਬੇਟੇ, ਅਮ, ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਨੇ?
ਹਾਂਜੀ ਹਾਂਜੀ ਜ਼ਰੂਰ। ਇਸ ਤਰ੍ਹਾਂ ਦੇ ਮੇਲੇ ਇੰਸਪਾਇਰ ਕਰਦੇ ਆ ਬੱਚਿਆਂ ਨੂੰ ਪੰਜਾਬੀ ਨਾ- ਪੰਜਾਬੀ ਬੋਲੀ ਨਾਲ ਜੁੜਨ ਲਈ ਅਤੇ ਪੰਜਾਬੀ ਕਿਤਾਬਾਂ ਪੜ੍ਹਨ ਲਈ। ਸਾਡੇ ਬਹੁਤ ਵਧੀਆ ਔਥਰ ਰਹੇ ਹਨ ਪੰਜਾਬੀ ਅਤੇ ਸਾਨੂੰ ਉਹਨਾਂ ਦੀਆਂ ਵਧੀਆ ਵਧੀਆ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ।
ਠੀਕ ਹੈ ਬੇਟਾ, ਤੁਸੀਂ ਦੱਸੋ ਵੀ ਕਿਸ ਤਰ੍ਹਾਂ ਤੁਹਾਨੂੰ ਲੱਗਾ ਮੇਲੇ ਵਿੱਚ ਆ ਕੇ?
ਬਹੁਤ ਵਧੀਆ ਲੱਗਾ ਇੱਥੇ ਮੇਲੇ ਤੇ ਆ ਕੇ। ਵੱਖ-ਵੱਖ ਕਿਤਾਬਾਂ ਪੜ੍ਹਨ ਨੂੰ ਮਿਲੀਆਂ, ਹਰੇਕ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨ ਨੂੰ ਮਿਲੀਆਂ ਤੇ ਉਹ ਤੋਂ ਬਹੁਤ ਪ੍ਰੇਰਨਾ ਮਿਲੀ ਸਾਨੂੰ।
ਇਹ ਜਿਹੜੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿ ਉਹ ਵੀ ਵੱਖ-ਵੱਖ ਕਿਤਾਬਾਂ ਪੜ੍ਹਿਆ ਕਰਨ, ਫੋਨਾਂ ਤੋਂ ਮਤਲਬ ਕਿ ਇਸਤੇਮਾਲ ਘੱਟ ਕਰਨ ਤੇ ਕਿਤਾਬਾਂ ਤੇ ਜ਼ਿਆਦਾ ਜ਼ੋਰ ਦੇਣ।
ਹਾਂਜੀ ਬੇਟਾ, ਤੁਸੀਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਅੱਜ ਮੋਬਾਈਲਾਂ ਤੋਂ ਹਟ ਕੇ ਇਹ ਪੁਸਤਕ ਮੇਲੇ ਵਿੱਚ ਆ ਕੇ?
ਬਹੁਤ ਵਧੀਆ ਲੱਗਿਆ। ਹਾਂਜੀ, ਸਾਰਿਆਂ ਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਮੋਬਾਈਲ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ।
ਹਾਂਜੀ, ਮੋਬਾਈਲ ਨਾਲ ਵਾਲੇ ਅੱਖਾਂ ਵੀ ਖਰਾਬ ਹੁੰਦੀਆਂ ਨੇ ਤੇ ਅ, ਇੱਥੇ ਕਿਤਾਬਾਂ ਦੇ ਨਾਲ ਚਲੋ ਤੁਹਾਡੇ ਕਿਤਾਬਾਂ ਦੇ ਵੱਡੇ ਅੱਖਰ ਹੁੰਦੇ ਨੇ, ਵਧੀਆ ਤੁਸੀਂ ਲਾਗਿਓ ਪੜ੍ਹ ਸਕਦੇ ਹੋ ਨਾ ਜੀ, ਇਹ ਵੀ ਹੈ ਜੀ। ਹੋਰ ਬੇਟੇ, ਕਿਸ ਤਰ੍ਹਾਂ ਦਾ ਲੱਗਾ ਮੇਲਾ?
ਹਾਂਜੀ, ਵਧੀਆ ਲੱਗਿਆ। ਇਸ ਤੋਂ ਬਥੇਰੀ ਨੌਲੇਜ ਸਾਨੂੰ ਮਿਲਦੀ ਆ ਤੇ ਬੁੱਕਸ ਬਾਰੇ ਪਤਾ ਲੱਗਦਾ ਹੈ ਕਿਸ ਟਾਈਪ ਦੀਆਂ ਬੁੱਕਸ ਪੜ੍ਹਨੀਆਂ ਚਾਹੀਦੀਆਂ।
ਮੈਂ ਕਿਤੇ ਪੜ੍ਹਿਆ ਸੀ ਕਿ ਜੇਕਰ ਤੁਹਾਡੇ ਕੋਲ ਕੋਈ ਪੁਸਤਕ ਹੈ ਨਾ,
ਵਧੀਆ ਲੱਗਿਆ ਸਾਨੂੰ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਜੀ।
ਤਾਂ ਤੁਸੀਂ ਕਹਿ ਨਹੀਂ ਸਕਦੇ ਕਿ ਮੈਂ ਇਕੱਲਾ ਹਾਂ। ਸੋ ਇਕੱਲੇ ਦਾ ਸਾਥੀ ਪੁਸਤਕਾਂ।
ਪਿਛਲੇ ਵੀਹ ਸਾਲਾਂ ਤੋਂ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਲੜਕੀਆਂ ਲਈ ਇੱਕੋ ਇੱਕ ਮਾਨਤਾ ਪ੍ਰਾਪਤ ਵੋਕੇਸ਼ਨਲ ਐਜੂਕੇਸ਼ਨਲ ਸਕੂਲ ਸ਼ਾਨੇ ਦੁਆਬਾ ਵੋਕੇਸ਼ਨਲ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜਿੱਥੇ ਲੜਕੀਆਂ ਨੂੰ cutting, tailoring, fashion designing, dress designing ਅਤੇ ਕੰਪਿਊਟਰ ਦੇ ਸਾਰੇ ਕੋਰਸਿਸ, ਟੈਲੀ, ਅਕਾਊਂਟ ਅਤੇ ਹੋਰ ਸਾਰੇ ਕੋਰਸ ਜਿਹੜੇ ਨੇ ਖੁੱਲੀ ਹਵਾਦਾਰ ਬਿਲਡਿੰਗ ਵਿੱਚ ਕਰਵਾਏ ਜਾਂਦੇ ਹਨ। ਅਤੇ ਇਹਦੇ ਨਾਲ ਹੀ ਬਿਊਟੀਸ਼ਨ ਦੇ ਸਾਰੇ ਜਿਹੜੇ ਕੋਰਸ ਨੇ, ਅ, ਜਿਵੇਂ ਕਿ basic modern beautician, hair makeup, nail extension, nail art, mehndi ਅਤੇ ਬਿਊਟੀਸ਼ਨ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ ਤੇ ਨਾਲ ਉਹਨਾਂ ਨੂੰ ਵਿਦੇਸ਼ਾਂ ਵਿੱਚ ਮਾਨਤਾ ਪ੍ਰਾਪਤ, ਦੇਸ਼ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਤੋ ਜਲਦੀ ਸੰਪਰਕ ਕਰੋ, ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ ਵਿੱਚ ਦਾਖਲਾ ਸ਼ੁਰੂ ਹੈ। ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ, ਉੱਥੇ ਦਾਖਲਾ ਜ਼ਰੂਰ ਦਿਵਾਓ। ਫੋਨ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਸੌ ਇਕਵੰਜਾ।